ਸਾਨੂੰ ਜਦ ਦੇਖਦੀ ਮੈਨੂੰ ਹੱਥੀ ਪੈਂਦੀ ਹੈਗੀ ਹੈ, ਜਦ ਉਹ ਦੇਖਦੀ ਹੈ ਮੈਨੂੰ ਇੰਨਾ ਡਰ ਲੱਗਦਾ ਕਿ ਮੈਨੂੰ ਮਾਰ ਦਊਗੀ। ਮੈਨੂੰ ਮੈਨੂੰ ਬਚਾਓ, ਇਹ ਤਾਂ ਬਚਾਓ, ਇਸ ਜਨਾਨੀ ਤੋਂ ਬਚਾਓ ਮੈਨੂੰ। ਬਹੁਤ ਖਤਰਨਾਕ ਹੈ, ਪਹਿਲੇ ਦਰਵਾਜ਼ੇ ਬੰਦ ਆ, ਮੇਰਾ ਗੇਟ ਬੰਦ ਆ। ਹਜੇ ਮੈਂ ਸਾਰੀ ਜ਼ਿੰਦਗੀ ਦੀ ਕਮਾਈ ਇੱਥੇ ਲਾਤੀ। ਮੇਰਾ ਮੇਰਾ ਮੈਂ ਤਾਂ ਮਰ ਜਾਣਾ ਕਿਸੇ ਸਿਰ ਚੜ ਕੇ। ਮੈਨੂੰ ਬਹੁਤ ਦੁਖੀ ਕਰਦੇ ਆ ਇਹ।
ਕੰਪਲੀਟ ਵੀ ਨਹੀਂ ਹੈ ਅਤੇ ਫਿਰ ਵੀ ਮੈਂ ਨਾ ਆਸਟ੍ਰੇਲੀਆ ਗਿਆ ਸੀਗਾ, ਕਿਸੇ ਨੂੰ ਛੱਡ ਕੇ ਗਿਆ ਸੀਗਾ ਅਤੇ ਉੱਥੇ ਮੈਨੂੰ ਕਿਸੇ ਆਪਣੇ ਪਰਿਚਿਤ ਦਾ ਜਿਹੜਾ ਦੁੱਧ ਪਾਉਂਦਾ ਸੀ ਉਹਦਾ ਫੋਨ ਆਇਆ, ਕਹਿੰਦਾ ਤੁਸੀਂ ਕਹਿੰਦੇ ਸੀ ਮਕਾਨ ਕਿਰਾਏ 'ਤੇ ਦੇਣਾ। ਮੈਂ ਕਿਹਾ ਮੈਂ ਹਾਲੇ ਆ ਕੇ ਦੇਵਾਂਗਾ, ਮੈਂ ਹਾਲੇ ਨਹੀਂ ਦੇਣਾ ਕਿਰਾਏ 'ਤੇ। ਫਿਰ ਉਹ ਮੈਂ ਕਿਹਾ ਫਿਰ ਵੀ ਕਹਿੰਦਾ ਦੇ ਦਿਓ, ਮੇਰੀ ਜ਼ਿੰਮੇਵਾਰੀ, ਮੈਂ ਮੁੰਡੇ ਨਾਲ ਸਲਾਹ ਕਰਾਂਗਾ। ਮੁੰਡੇ ਨਾਲ ਮੈਂ ਸਲਾਹ ਕਰਕੇ ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਕੌਣ ਹੈ ਕਿਰਾਏਦਾਰ? ਕਹਿੰਦਾ ਮੈਂ ਤੁਹਾਡੀ ਗੱਲ ਕਰਾ ਦਿੰਦਾ। ਮੈਂ ਕਿਹਾ ਤੇਰੀ ਜ਼ਿੰਮੇਵਾਰੀ ਹੈਗੀ ਹੈ। ਉਹ ਕਹਿੰਦਾ ਮੈਂ ਔਨਲਾਈਨ ਲੈਂਦਾ ਉਹਨੂੰ, ਔਨਲਾਈਨ ਲੈ ਉਹਨੇ ਅਤੇ ਮੈਂ ਕਿਰਾਇਆ ਪੰਦਰਾਂ ਹਜ਼ਾਰ ਰੁਪਈਏ ਦੱਸਿਆ। ਉਹ ਕਹਿੰਦੇ ਕਿ ਜ਼ਿਆਦਾ। ਮੈਂ ਕਿਹਾ ਇਸ ਏਰੀਏ 'ਚ ਇੰਨਾ ਚੱਲਦਾ ਹੈਗਾ ਔਰ ਤੁਸੀਂ ਕਿਤੇ ਵੀ ਪਤਾ ਕਰ ਲਓ, ਅਠਾਰਾਂ ਤੋਂ ਘੱਟ ਨਹੀਂ। ਕਹਿੰਦੇ ਚਲੋ ਤੁਸੀਂ ਦੇਖ ਲਓ, ਘੱਟ ਕਰ ਦਿਓ। ਮੈਂ ਕਿਹਾ ਚੱਲ ਪੰਜ ਸੌ ਰੁਪਏ। ਮੈਂ ਕਿਹਾ ਇਹਦੇ ਮੂੰਹ ਨੂੰ, ਮੋਨੂ ਦੇ ਮੂੰਹ ਨੂੰ ਘੱਟ ਕਰ ਦੀ। ਸਾਢੇ ਚੌਦਾਂ ਹਜ਼ਾਰ 'ਚ ਉਹਨੇ ਤੈਅ ਕਰ ਲਿਆ। ਮੇਰੇ ਕੋਲ ਰਿਕਾਰਡਿੰਗ ਹੈ, ਔਨ ਰਿਕਾਰਡ ਹੈ। ਅਤੇ ਉਹਨੇ ਤੈਅ ਕਰਕੇ ਕਹਿੰਦਾ ਸਮਾਨ ਦਿਖਾ ਦਿਆਂ ਤਾਂ ਮੈਂ ਕਿਹਾ ਦਿਖਾ ਦੇ। ਉਸ ਤੋਂ ਬਾਅਦ ਫਿਰ ਕਿੰਨੀ ਦੇਰ ਬਾਅਦ ਉਹਨੇ ਕਿਰਾਇਆ, ਮੈਂ ਕਿਹਾ ਮੋਨੂ ਲੈ ਲਿਆ, ਇੱਕ ਕੋਈ ਕਿਰਾਇਆ ਨਹੀਂ ਲਿਆ। ਉਹਨੇ ਫਿਰ ਦੁਬਾਰਾ ਫੋਨ ਕੀਤਾ, ਮੈਂ ਕਿਹਾ ਸਾਡੇ ਮੁੰਡਾ ਜਿਹੜਾ ਰਹਿੰਦਾ ਨਾ, ਜਿਹੜਾ ਜਿੱਥੇ ਰੱਖਿਆ ਕੇਅਰ ਟੇਕਰ, ਉਹਨੂੰ ਉਹਨੂੰ ਸਾਢੇ ਚੌਦਾਂ ਫੜਾ ਦੇ। ਕੁਝ ਦੇਰ ਬਾਅਦ ਉਹਨੂੰ ਤੇਰਾਂ ਹਜ਼ਾਰ ਰੁਪਈਆ ਦਿੱਤਾ, ਮਹੀਨੇ ਬਾਅਦ ਦਿੱਤਾ ਹੈਗਾ ਉਹ ਤੇਰਾਂ ਹਜ਼ਾਰ। ਮੈਂ ਕਿਹਾ ਤੇਰਾਂ ਕਿਉਂ ਦਿੱਤਾ ਜੇ ਸਾਢੇ ਚੌਦਾਂ ਦੀ ਗੱਲ ਹੋਈ ਹੈ? ਕਹਿੰਦਾ ਨਹੀਂ ਤੁਸੀਂ ਆ ਜਾਓ। ਮੈਂ ਕਿਹਾ ਮੈਂ ਕਿਹਾ ਹੁਣ ਸੋਲਾਂ ਦੇ। ਮੈਂ ਕਿਹਾ ਮੈਂ ਆਉਣਾ ਲੇਟ, ਸੋਲਾਂ ਦੇ। ਕਹਿੰਦਾ ਮੈਂ ਕਹਿ ਦਿੰਦਾ ਉਹਨਾਂ ਨੂੰ। ਮੈਂ ਕਿਹਾ ਦੁਬਾਰਾ ਫਿਰ ਫੋਨ ਕੀਤਾ, ਮੈਂ ਕਹਿ ਦਿੱਤਾ ਸੀ। ਕਹਿੰਦਾ ਕਹਿੰਦਾ ਮੈਂ ਲੇਡੀਜ਼ ਨੂੰ ਕਹਿ ਦਿੱਤਾ, ਉਹ ਸੋਲਾਂ ਦਊਗੀ ਤੁਹਾਨੂੰ। ਦੁਬਾਰਾ ਮੈਂ ਲੇਡੀਜ਼ ਨੂੰ ਖੁਦ ਫੋਨ ਕੀਤਾ, ਮੇਰਾ ਮੇਰਾ ਬੇਟਾ ਪੁੱਤ ਮੇਰਾ ਸੋਲਾਂ ਦੇ। ਕਹਿੰਦੀ ਅੱਛਾ ਜੀ ਮੈਂ ਸੋਲਾਂ ਦੇ ਦਿਆਂਗੇ। ਕੋਈ ਪੈਸਾ ਨਹੀਂ ਦਿੱਤਾ ਮੈਨੂੰ, ਸਿਰਫ ਤੇਰਾਂ ਆਇਆ ਹੈਗਾ। ਉਸ ਤੋਂ ਬਾਅਦ ਬਿਜਲੀ ਦਾ ਬਿੱਲ ਮੈਂ ਦਿੱਤਾ, ਉੱਥੇ ਬੈਠਿਆਂ ਨੇ ਇਕਾਹਠ ਸੌ ਰੁਪਈਏ, ਇੱਥੇ ਗਿਆਰਾਂ ਹਜ਼ਾਰ ਛੇ ਸੌ ਸੱਠ ਰੁਪਈਏ ਬਿੱਲ ਦਿੱਤਾ। ਇਹ ਸਾਰੇ ਇਹ ਗਿੱਲ ਕੌਂਸਲਰ ਆ, ਉਹ ਵੀ ਆਇਆ, ਅੰਕੁਰ ਵਰਮਾ ਆਇਆ, ਹੋਰ ਬੰਦੇ ਕਾਫੀ ਆਏ ਨੇ, ਸਾਰਿਆਂ ਦੇ ਵਿੱਚ ਗੱਲ ਹੋਈ। ਟਾਈਮ ਲੈ ਲਿਆ ਮੇਰੇ ਕੋਲ। ਟਾਈਮ ਲੈਣ ਤੋਂ ਬਾਵਜੂਦ ਕੋਈ ਖਾਲੀ ਨਹੀਂ ਕਰ ਰਹੀ, ਉਹ ਮਾਰ ਕਟਾਈ ਕਰ ਰਹੀ ਹੈ। ਮੇਰੇ ਸੱਟਾਂ, ਮੇਰੀ ਆਹ ਦੇਖੋ, ਇਹਨਾਂ ਦੇ ਸੱਟਾਂ ਮਾਰੀਆਂ, ਸਾਡੇ ਸੱਟਾਂ ਮਾਰੀਆਂ, ਮੇਰੇ ਕੋਲ ਵੀਡੀਓ ਨੇ ਸੱਟਾਂ ਮਾਰਨ ਦੀ, ਔਰ ਮੈਨੂੰ ਲਲਕਾਰੇ ਮਾਰਦੀਆਂ, ਉਹ ਮੈਨੂੰ ਜਾਨ ਦਾ ਖਤਰਾ। ਇਹ ਇਹ ਗਏ ਸੀ ਇੱਥੋਂ ਬੰਦੇ ਮਗਰ ਲਾਤੇ, ਚੌਂਕ ਜਾ ਕੇ ਨਾ ਇਹਨਾਂ ਦੇ ਕੋਲੋਂ ਪਰਸ ਖੋਹ ਲਿਆ, ਪੈਂਤੀ ਸੌ ਰੁਪਈਆ ਸੀ, ਮੋਬਾਇਲ ਵੀ ਆਵੇ ਬਾਇਆ ਡਾਟਾ ਇਹਨਾਂ ਦਾ। ਨਾ ਸਾਡਾ ਨਾਂ ਜਾਣਦੇ ਹੋ, ਨਾ ਅਸੀਂ ਉਹਨਾਂ ਦਾ ਨਾਂ ਜਾਣਦੇ ਹੈਗੇ। ਉਹ ਬਾਅਦ ਦੇ ਵਿੱਚ ਸਾਡਾ ਬਿੱਲ ਇੱਕ ਚੋਰੀ ਕਰ ਲਿਆ ਉਹਨਾਂ ਨੇ। ਬਿੱਲ ਦੇ ਬਿੱਲ ਦੇ ਆਧਾਰ 'ਤੇ ਉਹ ਸਾਨੂੰ ਕਹੀ ਜਾਂਦੇ ਨੇ ਅਸੀਂ ਆਹ ਬਿੱਲ ਹੈ, ਬਿੱਲ ਦੀ ਰਸੀਦਾਂ ਮੇਰੇ ਕੋਲ ਨੇ। ਬਿੱਲ ਦੇ ਆਧਾਰ 'ਤੇ ਕਹਿੰਦੇ ਅਸੀਂ ਬਿੱਲ ਦਿੰਦੇ। ਮੈਂ ਬਿੱਲ ਦੀ ਰਸੀਦਾਂ ਤੁਹਾਡੇ ਕੋਲ, ਪ੍ਰੂਫ ਕਰ ਦਿਓ।
ਵੀ ਤੁਸੀਂ ਬਿੱਲ ਦਿੰਦੇ ਨਾ, ਬਿੱਲ ਦਿੰਦੇ ਨਾ ਸਾਨੂੰ ਕਿਰਾਇਆ ਦਿੰਦੇ ਹੈਗੇ, ਸਾਨੂੰ ਮਤਲਬ ਕਿ ਮਾਰ ਕਟਾਈ ਕਰਦੇ ਨੇ ਔਰ ਕਹਿੰਦੇ ਨੇ ਤੁਸੀਂ ਤਾਂ ਪ੍ਰਵਾਸੀ ਹੋ, ਤੁਸੀਂ ਕਿਉਂ, ਅਸੀਂ ਅਸੀਂ ਇੱਥੇ ਪ੍ਰੋਪਰ ਰਹਿਣ ਵਾਲੇ ਹਾਂ, ਅਸੀਂ ਕਿਉਂ ਜਾਵਾਂਗੇ, ਤੁਸੀਂ ਜਾਓਗੇ, ਅਸੀਂ ਨਹੀਂ ਜਾਣਾ। ਔਰ ਮੈਨੂੰ ਕੁਛ ਤਾਕਤਾਂ ਉਹਨਾਂ ਦਾ ਫੋਨ ਵੀ ਆਇਆ, ਮੈਂ ਤੁਹਾਨੂੰ ਨੰਬਰ ਦੇ ਸਕਦਾ। ਉਹ ਕਹਿੰਦੇ ਜੀ ਅਸੀਂ ਉਹ ਆਪਣੇ ਨਿਹੰਗ ਹੁੰਦੇ ਆ, ਕੀ ਹੁੰਦੇ ਆ, ਮੈਂ ਦੇਖੋ ਤੁਹਾਨੂੰ ਨੰਬਰ ਦੇ ਸਕਦਾ, ਤੁਸੀਂ ਆਪ ਕਨਫਰਮ ਕਰੋ ਕੌਣ ਹੈ ਨੇ। ਉਹ ਕਹਿੰਦੇ ਨੇ ਕੀ ਹੈਗੇ ਨੇ, ਸਾਡੇ ਕੋਲ ਆਓ ਅਸੀਂ ਫੈਸਲਾ। ਮੈਂ ਕਿਹਾ ਮੈਂ ਕਿਉਂ ਜਾਵਾਂ ਤਾਂ ਆਵਾਂ ਤੁਹਾਡੇ ਕੋਲ, ਹੈਂ। ਮੈਂ ਮੈਂ ਥਾਣੇ 'ਚ ਗਿਆ ਹੈਗਾ, ਥਾਣੇ ਉਹ ਥਾਣੇ ਸੁਣਵਾਈ ਨਹੀਂ ਹੁੰਦੀ ਹੈਗੀ। ਐਸ ਐਚ ਓ ਕਹਿੰਦਾ ਮੈਂ ਸੱਤ ਕੋਈ ਦੋਨਾਂ ਨੂੰ ਅੰਦਰ ਕਰ ਦੂੰਗਾ। ਉਹ ਇੱਥੇ ਸੌ ਨੰਬਰ 'ਤੇ।
ਪ੍ਰਾਪਰਟੀ ਤੁਹਾਡੀ ਹੈ ਜੀ?
ਹਾਂਜੀ, ਪ੍ਰਾਪਰਟੀ ਮੇ ਮੇਰੀ ਮਿਸਿਸ ਦੇ ਨਾਂ ਪ੍ਰਾਪਰਟੀ।
ਜੀ। ਤੇ ਥਾਣੇ ਵਾਲੇ ਕਿਉਂ ਕਹਿ ਰਹੇ ਵੀ ਤੁਹਾਡੇ ਤੇ ਸੱਤ ਪੰਜਾਂ ਕੀਤੀ ਜਾਵੇ?
ਉਹ ਉਹ ਥਾਣੇ ਵਾਲੇ ਉਹਨਾਂ ਦੀ ਗੱਲ ਮੰਨਦੇ ਨੇ, ਸਾਡੀ ਮੰਨਦੇ ਨਹੀਂ, ਪਤਾ ਨਹੀਂ ਕਿਉਂ ਨਹੀਂ ਮੰਨਦੇ। ਬਜ਼ੁਰਗ ਬੰਦੇ ਆ ਅਸੀਂ, ਦੇਖੋ ਅਸੀਂ ਤਾਂ ਦੇਖੋ ਜੀ ਸੁਸਾਈਡ ਕਰ ਲੈਣਾ, ਅਸੀਂ ਇੰਨੇ ਦੁਖੀ ਹੈਗੇ ਆ, ਅਸੀਂ ਸੁਸਾਈਡ ਕਰ ਲੈਣਾ।
ਜਿਹੜੀ ਮਾਰਕੀਟ
ਉਹ ਡੀ ਸੀ ਦੇ ਸਾਹਮਣੇ ਜਾ ਕੇ ਕਰਾਂਗੇ, ਮੇਰੀ ਮਿਸਿਸ ਦੇ ਨਾਲ ਕਰਾਂਗਾ। ਉਹ
ਜਿਹੜੀ ਮਾਰਕੀਟ ਹੋਈ ਹੈ, ਉਹਦੀ ਕੋਈ ਸੀਸੀਟੀਵੀ ਫੁਟੇਜ ਹੈਗੀ ਤੁਹਾਡੇ ਕੋਲ?
ਸਭ ਕੁਝ ਹੈਗੀ ਆ ਜੀ, ਮੈਂ ਸਾਰਾ ਕੁਝ ਦੇਵਾਂਗਾ, ਤੁਸੀਂ ਦੇਖੋ, ਮੈਂ ਹੁਣੇ ਦਿਖਾਉਣਾ ਤੁਹਾਨੂੰ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਬਸ ਇਨਸਾਫ ਚਾਹੀਦਾ ਸਾਨੂੰ।
ਅਸੀਂ ਮੰਗ ਸਾਨੂੰ ਇਨਸਾਫ ਚਾਹੀਦਾ, ਅਸੀਂ ਘਰ 'ਚ ਸੇਫ ਨਹੀਂ ਆ।
ਅਸੀਂ ਘਰ ਵਿੱਚ ਸੇਫ ਨਹੀਂ ਹੈਗੇ।
ਚਾਰ ਵਜੇ
ਨੱਬੇ ਸਾਲ ਦੀ ਮੇਰੀ ਮੰਮੀ, ਬਹੱਤਰ ਸਾਲ ਦੇ ਇਹ, ਪੈਂਹਠ ਸਾਲ ਦੀ ਮੈਂ, ਅਸੀਂ ਸੇਫ ਨਹੀਂ ਹੈਗੇ। ਮੈਨੂੰ ਡਰ ਲੱਗਦਾ ਰਹਿੰਦਾ ਸਾਰੀ ਰਾਤ।
ਅੱਛਾ, ਫਿਰ ਦੂਜੀ ਗੱਲ ਆ, ਉਹਨਾਂ ਦਾ ਕੋਈ ਆਉਣ ਦਾ ਟਾਈਮ ਨਹੀਂ, ਕੋਈ ਜਾਣ ਦਾ ਟਾਈਮ ਨਹੀਂ ਹੈਗਾ, ਕਿ ਕੋਈ ਆਉਣ ਦਾ ਟਾਈਮ ਨਹੀਂ, ਕੋਈ ਜਾਣ ਦਾ ਟਾਈਮ ਨਹੀਂ ਉਹਨਾਂ ਦਾ। ਸਵੇਰੇ ਚਾਰ ਵਜੇ ਸਾਨੂੰ ਪਰੇਸ਼ਾਨ ਕਰ, ਪੁਲਿਸ ਵਾਲੇ ਕਹਿੰਦੇ ਸੌ ਨੰਬਰ 'ਤੇ ਫੋਨ ਕੀਤਾ, ਕਹਿੰਦੇ ਤੁਸੀਂ ਨਾ ਇਹਨਾਂ ਨੂੰ ਪਰੇਸ਼ਾਨ ਨਹੀਂ ਕਰਨਾ ਰਾਤ ਦਸ ਵਜੇ ਤੋਂ ਲੈ ਕੇ ਛੇ ਵਜੇ ਤੱਕ। ਕਹਿੰਦੇ ਮੈਂ ਚਾਰ ਵਜੇ ਜਾਣਾ, ਉਹ ਕਹਿੰਦਾ ਫਿਰ ਥਾਣੇ ਆ ਜਾਓ, ਚਾਰ ਵਜੇ ਜਾਣਾ। ਇੱਥੇ ਕਹਿੰਦੇ ਫਿਰ ਕਹਿੰਦੀ ਤੁਸੀਂ ਜਾਓ, ਅਸੀਂ ਆਪੇ ਇਹਨਾਂ ਕੋਲ ਬੂਹਾ ਖੁਲਾ ਲਾਂਗੇ। ਇੰਨੀ ਤਕੜੀ ਬਦਮਾਸ਼ੀ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖੀ ਹੈਗੀ। ਔਰ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਪ੍ਰਾਰਥਨਾ ਕਰਦਾ ਕਿ ਮੈਨੂੰ ਨਾ ਇਸ ਤੋਂ ਰਾਹਤ ਦਵਾਈ ਜਾਵੇ। ਮੈਨੂੰ ਕੋਈ ਸਾਡਾ ਇਹ ਬਣਾਇਆ ਆਪਣੇ ਗੁਜ਼ਾਰੇ ਵਾਸਤੇ, ਮੇਰਾ ਕੋਈ ਕਾਰੋਬਾਰ ਨਹੀਂ ਹੈਗਾ, ਮੇਰਾ ਕੋਈ ਕਾਰੋਬਾਰ ਨਹੀਂ ਹੈ, ਮੈਂ ਆਪਣੇ ਗੁਜ਼ਾਰੇ ਵਾਸਤੇ ਬਣਾਇਆ। ਮੇਰੇ ਮਕਾਨ 'ਚ ਮੱਲ ਮਾਰ ਕੇ ਬੈਠੇ ਹੈਗੇ ਨੇ ਔਰ ਮੈਨੂੰ ਲਲਕਾਰੇ ਮਾਰਦੇ ਨੇ, ਤੈਨੂੰ ਮਾਰ ਦਿਆਂਗੇ, ਕੁੱਟ ਦਿਆਂਗੇ। ਇਹਨਾਂ ਨੂੰ ਹੱਥ ਮੈਂ ਮਿਲਾਉਂਦਾ ਰਿਹਾ, ਇਹਨਾਂ ਦਾ ਹੱਥ 'ਤੇ ਪੈਂਤੀ ਸੌ ਰੁਪਈਆ ਸੀ, ਮੋਬਾਇਲ ਮੋਬਾਇਲ ਕਰਕੇ ਖੋਇਆ, ਮੋਬਾਇਲ ਖਰਾਬ ਹੋਇਆ ਸੀਗਾ, ਖਰਾਬ ਹੋਇਆ ਸੀਗਾ ਮੋਬਾਇਲ ਖਰਾਬ, ਗੁੜ ਮੰਡੀ ਦਿੱਤਾ ਸੀਗਾ, ਪੈਂਤੀ ਸੌ ਰੁਪਇਆ ਸੀ ਖੋਹ ਕੇ ਲੈ ਗਏ। ਇਹਨਾਂ ਦਾ ਹੱਥ ਮਿਲਾਉਂਦਾ ਰਿਹਾ ਜਿਹੜੇ ਖੋਹ ਕੇ ਲੈ ਗਏ ਨੇ। ਮੈਂ ਉਹਦੀ ਰਿਪੋਰਟ ਵੀ ਲਿਖਾਈ ਹੈ, ਉਹ ਵੀ ਤੁਸੀਂ ਗੱਲ ਕਰ ਲਓ ਐਸ ਆਈ ਨੂੰ ਮੌਕੇ 'ਤੇ। ਪੁਲ ਕਿਰਾਇਆ ਨਾ ਮੈਂ ਇਸ ਕਰਕੇ ਨਹੀਂ ਲਿਖਾ ਸਕੇ, ਮੈਂ ਕਿਹਾ ਮੈਂ ਆ ਕੇ ਲਿਖਾਵਾਂਗਾ।
ਕਿਰਾਇਆਨਾਮਾ ਤੁਸੀਂ ਕਿਉਂ ਨਹੀਂ ਲਿਖਵਾ ਸਕੇ?
ਉਹ ਕਹਿੰਦਾ ਆ ਕੇ ਲਿਖਾ ਲੈ। ਇੱਥੇ ਤਾਂ ਰੌਲਾ ਪਿਆ ਆ ਕੇ। ਮੈਂ ਕਿਹਾ ਆਧਾਰ ਕਾਰਡ ਦਿਓ, ਉਹ ਕਹਿੰਦਾ ਮੈਂ ਨਹੀਂ ਦੇਣਾ। ਮੈਂ ਕਿਹਾ ਸਾਹਿਬ ਜੀ ਦੇਣਾ ਕਿਉਂ ਨਹੀਂ ਤੁਸੀਂ? ਪਹਿਲਾਂ ਤੋਂ ਕਹਿ ਕਹਿੰਦੇ ਸੀ ਮੇਰਾ ਇਹ ਸਹੁਰਾ, ਫਿਰ ਕਹਿੰਦੇ ਮੇਰਾ ਪਿਓ ਆ, ਹੁਣ ਕਹਿੰਦੇ ਮੇਰਾ ਫੁੱਫੜ ਆ, ਮੈਨੂੰ ਕੀ ਪਤਾ ਤੁਸੀਂ ਕੌਣ।
ਕੀ ਨਾਮ ਹੈ ਉਹਨਾਂ ਦਾ ਕਿਰਾਏਦਾਰ?
ਸਰਵਣ ਸਿੰਘ।
ਉਹਦਾ ਨਾਂ ਸਰਵਣ ਸਿੰਘ ਹੈਗਾ, ਉਹ ਆਪਣੇ ਹੋਮਗਾਰਡ ਵਗੈਰਾ ਸੀਗਾ, ਕਹਿੰਦਾ ਮੈਂ ਫੌਜੀ ਹੈਗਾ।
ਉਹ ਜੇ
ਚਲੋ ਜੋ ਵੀ ਆਪਾਂ ਤੋਂ ਕੋਈ ਨਹੀਂ ਲੈਣਾ, ਪਰ ਗੱਲ ਇਹ ਆ ਵੀ ਸਾਨੂੰ ਆਧਾਰ ਕਾਰਡ ਨਹੀਂ ਉਹਨੇ ਦਿੱਤਾ ਅਜੇ ਤੱਕ।
ਹੁਣ ਤੁਸੀਂ ਕੀ
ਇੱਥੋਂ
ਨਾਲੇ ਅਸੀਂ ਇਹ ਮੰਗ ਕਰ ਰਹੇ ਵੀ ਸਾਨੂੰ ਇਨਸਾਫ ਚਾਹੀਦਾ ਹੈ।
ਮੰਗ ਕਰਦੇ ਹੋ?
ਅਸੀਂ ਆਪਣੇ ਘਰ 'ਚ ਸੇਫ ਨਹੀਂ ਹੈਗੇ।
ਠੀਕ ਹੈ।
ਸਾਨੂੰ ਨਾ ਚਾਰ ਵਜੇ ਸਵੇਰ ਨੂੰ ਉਹ ਜਾਂਦੀ ਹੈ, ਕੋਈ ਗੱਡੀ ਬਾਹਰ ਖੜੀ ਹੁੰਦੀ ਹੈ। ਇੱਕ ਵਾਰੀ ਮੈਂ ਕੁੰਡਾ ਖੋਲ੍ਹਿਆ, ਗੱਡੀ ਬਾਹਰ ਖੜੀ ਸੀ, ਮੈਂ ਕੈਮਰੇ 'ਚ ਦੇਖਿਆ, ਸਾਨੂੰ ਡਰ ਲੱਗਿਆ ਤਾਂ ਉੱਦਣ ਤਾਂ ਮੈਂ ਖੋਲ੍ਹ ਦਿੱਤਾ।
ਮੈਂ ਤੁਹਾਨੂੰ ਉਹਦੀ ਗੱਡੀ ਦੀ ਤਸਵੀਰਾਂ ਦੇ ਸਕਦਾ।
ਫਿਰ ਦੁਬਾਰਾ ਆ ਕੇ ਮੈਂ ਕਿਹਾ ਵੀ ਜਿਹਨੇ ਵੀ ਜਾਣਾ ਛੇ ਵਜੇ ਅਸੀਂ ਬੂਹਾ ਖੋਲ੍ਹਣਾ ਸਵੇਰ ਨੂੰ, ਤਾਂ ਸ਼ਾਮ ਨੂੰ ਅਸੀਂ ਦਸ ਵਜੇ ਬੰਦ ਕਰ ਲੈਣਾ।
ਤੁਸੀਂ ਪੁਲਿਸ ਰਿਪੋਰਟ ਦੇ ਵਿੱਚ ਇਹ ਲਿਖਾਇਆ ਸੀ ਵੀ ਕਿ ਜਿੰਨੇ ਵੀ ਕਿਰਾ- ਕਿਰਾਏ ਤੇ ਦਿੱਤਾ ਵੀ ਉਹਨੇ ਪੁਲਿਸ ਵੈਰੀਫਿਕੇਸ਼ਨ ਕਿਰਾਏਦਾਰ ਦੀ ਕਰਾਈ ਕਿ ਨਹੀਂ ਕਰਾਈ?
ਨਹੀਂ, ਨਹੀਂ ਕਰਾਈ ਨਹੀਂ ਹੈਗੀ।
ਜਿੰਨੇ ਵੀ ਜਿੰਨੇ ਵੀ ਦਿੱਤਾ ਹੋਵੇ।
ਅਸੀਂ ਬਾ ਨਹੀਂ ਨਹੀਂ, ਜਿਹੜਾ ਦੋਧੀ ਆ ਨਾ, ਉਹਨੇ ਦਿੱਤਾ ਨਾ, ਇਹ ਉਹਨੇ ਦਿੱਤਾ, ਜਿਹੜਾ ਦੁੱਧ ਦੁੱਧ ਪਾਉਂਦਾ ਸੀ ਉਹਨੇ ਦਿੱਤਾ। ਉਹਨੇ ਕਿਹਾ ਵੈਰੀਫਿਕੇਸ਼ਨ ਕਰਾਉਣੀ, ਉਹ ਤਾਂ ਆਪ ਨਾਲ ਰਲੇ ਆ ਉਹਨਾਂ ਦੇ। ਇਹ ਦਰਅਸਲ 'ਚ ਮੇਨ ਮੇਨ ਸਰ ਗੱਲ ਇਹ ਹੈ ਵੀ ਇੱਕ ਇੱਕ ਇਹ ਸਾਰਾ ਨਾ ਕਬਜ਼ਾ ਕਰਨ ਦੀ ਨੀਅਤ ਨਾਲ ਆਏ ਨੇ ਸਾ- ਇਹ ਮਕਾਨ ਦੇ ਵਿੱਚ। ਉਹ ਕੋਈ ਕਿਰਾਏਦਾਰ ਦੀ ਗੱਲ ਨਹੀਂ, ਕੋਈ ਮਾਲਕ ਮਕਾਨ ਦੀ, ਇਹ ਸਿਰਫ ਕਿਰਾਇਆ, ਸਿਰਫ ਕਬਜ਼ਾ ਕਰਨ ਦੀ ਨੀਅਤ ਨਾਲ ਆਏ, ਪਲਾਨਿੰਗ ਨਾਲ ਆਏ ਨੇ ਮੇਰੇ ਮਕਾਨ ਦੇ ਵਿੱਚ। ਹੋਰ ਇਹ 'ਚ ਕੋਈ ਨਹੀਂ। ਜਿਹੜੇ ਤੇ- ਤਦੇ ਕਹਿੰਦੇ ਨੇ ਪ੍ਰਵਾਸੀ ਹੋ ਤੁਸੀਂ। ਸਾਨੂੰ ਸਾਡੇ ਪਿਓ ਦਾਦੇ ਇੱਥੇ ਚਲੇ ਗਏ ਪੁਰਾਣੇ ਬਾਜ਼ਾਰ, ਹੁਣ ਸਾਨੂੰ ਪ੍ਰਵਾਸੀ ਦੱਸੀ ਜਾਂਦੇ ਹੈਗੇ ਨੇ। ਹੈਂ, ਤੁਸੀਂ ਪ੍ਰਵਾਸੀ, ਤੁਸੀਂ ਜਾਓਗੇ, ਅਸੀਂ ਕਿਉਂ ਜਾਵਾਂਗੇ?
ਜਾਓ, ਜੋ ਮਰਜ਼ੀ ਕਰ ਲਓ, ਅਸੀਂ ਨਾ ਕਿਰਾਇਆ ਦੇਣਾ ਨਾ ਮੈਂ ਖਾਲੀ ਕਰਨਾ, ਜਿੱਥੇ ਮਰਜ਼ੀ।
ਜੋ ਮਰਜ਼ੀ ਕਰੋ, ਅਸੀਂ ਜਿੱਥੇ ਮਰਜ਼ੀ ਜਾਓ ਤੁਸੀਂ, ਨਾ ਅਸੀਂ ਕਿਰਾਇਆ ਦੇਣਾ, ਨਾ ਅਸੀਂ ਬਿਜਲੀ ਦਾ ਬਿੱਲ ਦੇਣਾ ਹੈਗਾ। ਤੇ ਅ, ਅ, ਸਾਡੇ ਨਾਲ ਮਾਰ ਕਟਾਈ ਕਰਦੇ ਨੇ। ਇਹਨਾਂ ਦੇ ਸੱਟਾਂ ਮਾਰੀਆਂ, ਐਮ ਐਲ ਆਰ ਕਟਾਈ ਹੈਗੀ ਆ। ਮੇਰੇ ਕੋਲ ਕਿਸੇ ਨੇ ਰਸੀਦ ਤੱਕ ਨਹੀਂ ਲਈ ਐਮ ਐਲ ਆਰ ਦੀ। ਮੈਂ ਉੱਥੇ ਜਾ ਕੇ ਕੰਪਲੇਂਟ ਲਿਖਾਈ ਹੋਈ ਹੈ, ਮੈਂ ਤਾਂ ਦੇ ਦੇ ਦਿੰਦਾ, ਕੰਪਲੇਂਟ ਲਿਖਾਈ ਹੈ।
ਉਹ ਸਗੋਂ ਪੁਲ ਪੁਲਿਸ ਉੱਪਰੋਂ ਪੁਲਿਸ ਕਹਿੰਦੇ ਆ, ਕਹਿੰਦੇ ਵੀ ਤੁਸੀਂ ਸਾਨੂੰ ਪੁੱਛ ਕੇ ਦਿੱਤਾ, ਕਹਿੰਦੇ ਪੁਲਿਸ ਤੁਹਾਡੇ ਵਾਸਤੇ ਵਿਹਲੀ ਆ, ਪੁਲਿਸ ਨੂੰ ਤੁਸੀਂ ਤੰਗ ਕਰਦੇ ਆ।
ਆਹ ਦੇਖੋ, ਨੱਬੇ ਸਾਲ ਦੇ ਬਜ਼ੁਰਗ ਆਏ ਨੇ। ਹੈਂ, ਤੇ ਕਹਿੰਦੇ ਤੁਸੀਂ, ਮੇਰੀ ਹੱਥ ਜੋੜ ਕੇ ਪ੍ਰਾਰਥਨਾ, ਮੇਰੀ ਮਦਦ ਕੀਤੀ ਜਾਵੇ। ਮੈਂ ਸਾਰਿਆਂ ਦੇ ਸ਼ਹਿਰ ਵਾਸੀਆਂ ਨੂੰ, ਪ੍ਰੈਸ ਨੂੰ, ਸਾਰਿਆਂ ਨੂੰ ਮੈਂ ਮੇਰੀ ਮਦਦ ਕੀਤੀ ਜਾਵੇ।
ਸਰ, ਪੰਜਾਬ ਸਰਕਾਰ ਨੂੰ ਅਸੀਂ ਹੱਥ ਜੋੜਦੇ ਹਾਂ ਵੀ ਸਾਡਾ ਨਾ ਅਸੀਂ ਸੇਫ ਨਹੀਂ ਹੈਗੇ, ਸਾਨੂੰ ਡਰ ਲੱਗਦਾ।
ਅਸੀਂ ਸਾਰਿਆਂ ਨੂੰ ਹੱਥ ਜੋੜੇ, ਸਾਡਾ ਸਾਡਾ ਸਾਡੀ ਬਚਾਅ ਕੀਤਾ ਜਾਵੇ।
ਅੱਜ ਅੱਜ ਮੰਗਲਵਾਰ ਸੀਗਾ, ਮੇਰੀ ਸਵੇਰ ਰਾਤ ਦੀ ਮੇਰੀ ਜਾਗ, ਮੈਂ ਦੋ ਵਜੇ ਦੀ ਜਾਗਦੀ ਹਾਂ। ਮੈਂ ਕਿਹਾ ਇਹ ਆ ਕੇ ਕਿਤੇ ਦਰਵਾਜ਼ੇ ਨਾ ਭੰਨਣ ਲੱਗ ਜਾਵੇ ਸਾਡੇ।
ਸਰ, ਮਿਸਿਸ ਮੇਰੀ ਕਹਿੰਦੀ ਮੈਂ ਡੀਸੀ ਤੇ ਜਾ ਕੇ ਮੈਂ ਮੈਂ ਸੁਸਾਈਡ ਕਰ ਲੈਣਾ ਹੈਗਾ, ਮੈਂ ਆਪਣੀ ਮਾਂ ਨੂੰ ਲੈ ਜਾਣਾ, ਮੈਂ ਸੁਸਾਈਡ ਕਰ ਲੈਣਾ ਹੈਗਾ। ਮੈਂ ਦੱਸੋ ਕਿੱਥੇ ਜਾਵਾਂ? ਮੇਰੇ ਮੇਰੇ ਨਿਆਣੇ ਉੱਥੇ ਤੜਫਦੇ ਨੇ, ਅਸੀਂ ਇੱਥੇ ਤੜਫਦੇ।
ਬੱਚੇ ਉੱਧਰ ਤੜਫਦੇ, ਮੈਂ ਇੱਧਰ ਤੜਫਦੀ ਹਾਂ,
ਮੈਂ ਮੇਰੀ ਹੱਥ ਜੋੜ ਕੇ ਪ੍ਰਾਰਥਨਾ ਕਿ ਸਾਨੂੰ ਸੁਸਾਈਡ ਕਰਨ ਤੋਂ ਬਚਾਇਆ ਜਾਵੇ। ਮੈਂ ਹਰ ਟਾਈਮ ਮੈਨੂੰ ਡਰ ਬਣਿਆ ਰਹਿੰਦਾ।
ਡਰ ਬਣਿਆ ਰਹਿੰਦਾ।
ਮੇਰੀ ਮਿਸਿਸ ਨੂੰ ਮਾਰ ਕਟਾਈ ਕਰਦੇ ਨੇ। ਮੈਂ ਅ, ਹੈ ਨਹੀਂ ਸੀਗਾ ਇੱਥੇ, ਮੈਂ- ਕਾਫੀ ਇਹਨਾਂ ਨੇ ਮਾਰਿਆ ਇਹਨਾਂ ਨੇ ਪਿੱਛੋਂ। ਮੇਰੇ ਕੋਲ ਸਾਰੀਆਂ ਵੀਡੀਓਆਂ ਹੈਗੀਆਂ ਮਾਰ ਕਟਾਈ ਦੀਆਂ, ਸਾ- ਸਾਰਾ ਮੇਰੇ ਕੋਲ ਆ।
ਆਹ ਦੇਖ, ਆਹ ਦੇਖੋ ਮੇਰੇ ਕਿੱਦਾਂ।
ਇਹਨਾਂ ਦੇ ਇਹਨਾਂ ਦੇ ਪਿੱਠ ਤੇ ਸੱਟ ਲੱਗੀ ਆ, ਗੇਟ ਮਾਰਿਆ ਹੈਗਾ, ਪਿੱਠ ਤੇ ਸੱਟ ਲੱਗੀ, ਗੇਟ ਮਾਰਿਆ ਦੀ ਐਮ ਐਲ ਆਰ ਕੱਟੀ ਹੋਈ ਆ, ਐਕਸਰਾ ਲਿਖਿਆ ਹੋਇਆ। ਸਰ, ਮੇਰੀ ਬ- ਬੇਨਤੀ ਬੇਨਤੀ ਮੇਰੀ ਬੇਨਤੀ ਸੁਣ ਲਓ,
ਜੀ।
ਸਾਡੀ ਬੇਨਤੀ ਆ, ਹੱਥ ਬੰਨ੍ਹ ਕੇ ਬੇਨਤੀ ਆ ਤੁਹਾਡੀ।
ਹੱਥ ਬੰਨ੍ਹ। ਹਾਂਜੀ।
ਹੁਣ ਕਰ ਲਓ ਸ਼ੁਰੂ।
ਕੋਈ ਗੱਲਬਾਤ ਇਹਨਾਂ ਨੂੰ ਇਹ ਹੀ ਆ ਕਿ ਕਿਰਾਏ ਦੇ ਨਾਲ ਦਿੱਤਾ ਸੀ, ਉਹ ਕਿਰਾਏ ਤੇ ਜਰਾ ਅੱਗੋਂ ਅੜ ਗਏ ਤੇ ਮਾਰ ਕੁਟਾਈ ਕਰਨੀ। ਤੇ ਦੂਸਰਾ ਜੋ ਪਤਾ ਲੱਗ ਰਿਹਾ ਮੈਨੂੰ, ਆਵਾਜ਼ਾਂ ਆਉਂਦੀਆਂ ਸੀ, ਅਸੀਂ ਤੇ ਬਾਹਰ ਨਹੀਂ ਨਿਕਲੇ।
ਜੀ।
ਔਰ ਦੂਸਰਾ ਇਹ ਸਾਰਾ ਕੁਝ ਜੋ ਦੱਸ ਚੁੱਕੇ ਆ ਬਕਾਇਦਾ, ਉਹ ਠੀਕ ਹੈਗਾ। ਜਿੰਨਾ ਕੁਝ ਇਹਨਾਂ ਨੇ ਦੱਸਿਆ, ਇਹੋ ਕੁਝ ਅਸੀਂ ਸੁਣਦੇ ਆ।
ਕਿੰਨੀ ਦੇਰ ਹੋ ਗਈ ਤੁਹਾਨੂੰ ਗੁਆਂਢ 'ਚ ਰਹਿੰਦੇ ਇਹਨਾਂ ਦੇ ਨਾਲ ਤੇ ਇਹਨਾਂ ਨੂੰ ਕਿੰਨੀ ਦੇਰ ਹੋ ਗਈ?
ਮੈਨੂੰ ਸਾਨੂੰ ਤਾਂ ਦੋ ਸਾਲ ਹੋ ਗਏ ਆ, ਇਹਨਾਂ ਨੂੰ ਕਰੀਬ ਕਾਫੀ ਚਿਰ ਹੋ ਗਿਆ।
ਹਾਂ, ਜੋ ਇਹ ਦੱਸ ਰਹੇ ਬਿਲਕੁਲ ਠੀਕ ਹੈ। ਜੋ ਇਹਨਾਂ ਨੇ ਕਹਾਣੀ ਦੱਸੀ ਆ, ਉਹ ਜ਼ੀਰੋ ਜ਼ੀਰੋ ਆ।
ਵੀ ਜਾਣੀ ਕਿ ਇਹਨਾਂ ਨਾਲ ਜਾਣੀ ਕਿ ਇਹਨਾਂ ਨਾਲ ਧੱਕਾ ਹੋਇਆ ਵਾ ਤੁਹਾਡੇ ਕਹਿਣ?
ਇਹਨਾਂ ਦਾ ਪੂਰਾ ਧੱਕਾ ਹੋਇਆ।
ਤੇ ਪ੍ਰਸ਼ਾਸਨ ਵੱਲੋਂ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕਰਾਈ ਜਾ ਰਹੀ?
ਨਹੀਂ, ਕੋਈ ਕਾਰਵਾਈ ਨਹੀਂ, ਲੇਕਿਨ ਹੋਣੀ ਚਾਹੀਦੀ ਆ। ਅਸੀਂ ਤੇ ਇਸ ਗੱਲ ਤੇ ਬਹੁਤ ਜ਼ਿਆਦਾ ਸਹਿਮਤ ਆ। ਸਾਨੂੰ ਖੁਦ ਨੂੰ ਦੁੱਖ ਬਹੁਤ ਲੱਗ ਰਿਹਾ।
ਵਾਰਦਾਤ ਐਸਾ ਹੈ ਕਿ ਜ਼ਬਰਦਸਤ ਧੱਕੇਸ਼ਾਹੀ ਇਹਨਾਂ ਨਾਲ ਹੋ ਰਹੀ ਹੈ। ਇੱਕ ਤੇ ਇਹ ਰਹਿੰਦੇ ਸੀ ਆਸਟ੍ਰੇਲੀਆ ਤੇ ਨਾਲ ਕੋਈ ਦੋਧੀ ਸੀ, ਜੋ ਇਹਨਾਂ ਨੇ ਦੱਸਿਆ ਹੈ, ਉਹ ਦੋਧੀ ਨੇ ਮਿਲ ਕੇ ਉਸ ਗਿਰੋਹ ਨਾਲ ਇਹਨਾਂ ਨੂੰ ਫਸਾਇਆ ਹੈ, ਇਹਨਾਂ ਨੂੰ ਫਸਾਇਆ ਗਿਆ ਹੈ ਤੇ ਕਿਰਾਏ ਤੇ ਜ਼ਬਰਦਸਤੀ ਉਹਨਾਂ ਨੂੰ ਕਹਿ ਕੇ ਤੇ ਵਸਾ ਦਿੱਤਾ। ਇੱਥੇ ਕੋਈ ਨਹੀਂ ਸੀ। ਜਦੋਂ ਇਹ ਆਸਟ੍ਰੇਲੀਆ ਤੋਂ ਆਏ ਨੇ, ਫਿਰ ਇਹਨਾਂ ਨੇ ਕਿਹਾ, ਭਾਈ ਦੇਖੋ, ਇੱਕ ਤੇ ਇਹਨਾਂ ਨੇ ਕਿਹਾ ਕਿ ਆਪਣਾ ਆਧਾਰ ਕਾਰਡ ਦਿਓ ਤੇ ਆਧਾਰ ਕਾਰਡ ਉਹਨਾਂ ਨੇ ਦਿੱਤਾ ਨਹੀਂ। ਮਹੱਲੇ ਵਿੱਚ ਅਸੀਂ ਸਾਰੀ ਇਨਕੁਆਇਰੀ ਕੀਤੀ ਹੈ, ਇਹਨਾਂ ਦੇ ਕੋਲ ਗੱਡੀਆਂ ਆਉਂਦੀਆਂ ਨੇ, ਮੈਰਿਡ ਜਨਾਨੀ ਹੈ, ਹਸਬੈਂਡ ਇੱਥੇ ਰਹਿੰਦਾ ਨਹੀਂ ਤੇ ਮੁਹੱਲੇ ਵਾਲੇ ਸਾਰੇ ਗਵਾਹ ਹਨ ਨੇ ਕਿ ਕਿਸ ਤਰ੍ਹਾਂ ਦੇ ਬੰਦੇ ਆਉਂਦੇ ਨੇ। ਇੱਕ ਸ਼ਰੀਫ ਬੰਦਾ, ਨੱਬੇ ਸਾਲ ਦੀ ਉਹਨਾਂ ਦੀ ਮਾਤਾ ਜੀ ਇੱਥੇ, ਆਪ ਸੱਤਰ ਸਾਲ ਦੇ ਬਜ਼ੁਰਗ ਬੰਦੇ, ਉਹਨਾਂ ਨਾਲ ਧੱਕਾਸ਼ਾਹੀ ਹੋ ਰਹੀ ਹੈ। ਜਦੋਂ ਇਹ ਅਪੋਜ਼ ਕਰਨ ਗਏ ਕਿ ਬਈ ਜਾਂ ਤੇ ਤੁਸੀਂ ਛੱਡ ਦਿਓ ਇੱਥੋਂ, ਸਾਨੂੰ ਸ਼ਾਂਤੀ ਨਾਲ ਰਹਿਣ ਦਿਓ, ਕਿਉਂਕਿ ਇਹਨਾਂ ਨੇ ਦੇਖਿਆ ਨਹੀਂ ਸੀ ਇਹਨਾਂ ਨੂੰ ਕੀ ਕਰਨ ਦਾ ਕਿਰਾਏਦਾਰਾਂ ਨੇ। ਇਹਨਾਂ ਨੂੰ ਧੋਖੇ ਵਿੱਚ ਰੱਖ ਕੇ ਇੱਕ ਦੋਧੀ ਨਾਲ ਮਿਲ ਕੇ, ਜਿਹੜਾ ਗਿਰੋਹ ਦਾ ਹੈ ਬੰਦਾ, ਉਹਦੇ ਨਾਲ ਮਿਲ ਕੇ ਕਬਜ਼ਾ ਕਰਨੇ ਦੀ ਨੀਅਤ ਨਾਲ। ਔਰ ਇਹਦੇ ਵਿੱਚ ਤੇ ਮੈਂ ਕਹਿੰਦਾ ਕਿ ਪੰਜਾਬ ਸਰਕਾਰ ਦੀ ਕਾਨੂੰਨ ਵਿਵਸਥਾ ਦੀ ਫੇਲਿਓਰ ਹੈ ਕਿ ਆਕਣ ਦੀ ਲੋਕਾਂ ਦੀ ਹਿੰਮਤ ਪੈ ਰਹੀ ਹੈ, ਲੋਕ ਕਬਜ਼ਾ ਕਰ ਰਹੇ ਨੇ ਲੋਕਾਂ ਤੇ ਮਕਾਨ ਤੇ। ਉਹ ਅਸੀਂ ਕਬਜ਼ਾ ਹੋਣ ਨਹੀਂ ਦੇਣਾ। As a senior citizen chairman ਮੈਂ ਆਪਣੇ ਸੀਨੀਅਰ ਸਿਟੀਜ਼ਨਸ ਦੇ ਨਾਲ, ਸਾਰੇ ਮੈਂਬਰਾਂ ਨਾਲ ਖੜਾ ਔਰ ਅਸੀਂ ਹਰ ਜਗ੍ਹਾ ਇਹਨਾਂ ਦਾ ਸਾਥ ਦੇਣ ਵਾਸਤੇ ਤਿਆਰ ਤੇ ਤਤਪਰ।
ਅਸੀਂ ਦੋਨਾਂ ਨੂੰ ਬੁਲਾ ਕੇ ਪੜਤਾਲ ਕਰ ਰਹੇ ਹਾਂ ਜੀ।
ਕੀ ਕਾਰਵਾਈ ਕੀਤੀ ਗਈ? ਅੱਛਾ ਜੀ।
ਠੀਕ ਹੈ ਜੀ, ਅਤੇ ਜੋ ਬਣਦੀ ਕਾਰਵਾਈ ਹੋਊ ਅਮਲ ਵਿੱਚ ਲਿਆਵਾਂਗੇ।
ਅੱਛਾ ਜੀ। ਹੋਈ ਆ
ਇਹ ਹੈਗੀਆਂ ਚੌਵੀ ਨੌ ਦੀਆਂ ਜੀ, ਚੌਵੀ ਨੌ ਚੌਵੀ ਦੀਆਂ ਦੋਨਾਂ ਵੱਲੋਂ।
ਤੇ ਚੌਵੀ ਦੀ ਹੋਈ ਆ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਹਾਂਜੀ, ਨਹੀਂ ਅਸੀਂ ਦੋਨਾਂ ਨੂੰ ਟਾਈਮ ਦਿੱਤਾ ਹੈਗਾ, ਪਰ ਉਹ ਆਏ ਨਹੀਂ ਜੀ।
ਜੀ।
ਠੀਕ ਹੈ ਜੀ, ਬਾਕੀ
ਤੇ ਉਹ ਕਹਿ ਰਹੇ ਜਿਹੜੀ ਐਮ ਆਰ ਕੱਟੀ ਆ, ਉਹਦੀ ਹਜੇ ਰਸੀਦ ਵੀ ਨਹੀਂ ਸਾਡੇ ਤੋਂ ਮੰਗੀ ਗਈ ਹੈਗੀ, ਇੰਨੇ ਦਿਨ ਹੋ ਗਏ ਆ।
ਰਸੀਦ ਉਹ ਸਾਨੂੰ ਲਿਆ ਕੇ ਦੇਣ ਸਾਲੇ ਜੀ।
ਉਹ ਕਹਿੰਦੇ ਸਾਨੂੰ ਦੱਸਿਆ ਨਹੀਂ ਗਿਆ, ਨਾ ਸਾਡੇ ਮੌਕਾ ਦੇਖਣ ਆਏ ਆ।
ਰਸੀਦ ਸਾਨੂੰ ਲਿਆ ਕੇ ਦੇਣ ਸਾਲੇ, ਐਮ ਐਲ ਆਰ ਮੈਂ ਲੈ ਨਹੀਂ, ਰਸੀਦ ਨਹੀਂ ਦਿੱਤੀ, ਕੋਈ ਗੱਲ ਨਹੀਂ ਜੀ।
ਸਰ, ਉਹ ਕਹਿੰਦੇ ਸਾਡੇ ਤੋਂ ਮੰਗੀ ਹੋਈ ਨਹੀਂ ਗਈ ਹਜੇ ਤੱਕ।
ਉਹ ਅਸੀਂ ਜਿਹੜੀ ਐਮ ਐਲ ਆਰ ਲੈ ਆਉਂਦੇ ਹਾਂ ਜੀ, ਉਹ ਤੋਂ ਬਿਨਾਂ ਵੀ ਜੋ ਪਤਾ ਸੀ ਉੱਥੋਂ ਮੈਂ ਸਿਵਲ ਹਸਪਤਾਲ ਤੋਂ ਜਿਹੜੀਆਂ ਐਮ ਐਲ ਆਰ ਰਿਸੀਵ ਕਰ ਲਈਆਂ ਜੀ।
ਜੀ।
ਸਰ, ਕੀ ਤਫਤੀਸ਼ ਕੀਤੀ ਜਾ ਰਹੀ ਤੇ ਕੀ ਬਣਦੀ ਕਾਰਵਾਈ ਹੋਏਗੀ?
ਬਣਦੀ ਕਾਰਵਾਈ ਜੋ ਹੋਊ ਕਰ ਦਾਂਗੇ ਜੀ। ਠੀਕ ਹੈ ਨਾ, ਬੁਲਾਇਆ ਦੋਨਾਂ ਨੂੰ, ਟਾਈਮ ਦਿੱਤਾ।
ਸਰ, ਹੁਣ ਤੱਕ ਕੀ
ਅਸੀਂ ਦੁਬਾਰਾ ਬੁਲਾ ਕੇ ਅੱਜ ਫੇਰ ਦੁਬਾਰਾ ਪੜਤਾਲ ਕਰਦੇ ਹਾਂ ਜੀ, ਜੋ ਬਣਦੀ ਕਾਰਵਾਈ ਹੋਊਗੀ ਅਮਲ 'ਚ ਲਿਆਵਾਂਗੇ।
ਜੀ। ਸਰ ਸਰ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਏ ਐਸ I Surjit Singh ji.
ਤੇ ਥਾਣਾ ਕਿਹੜਾ ਸਰ?
ਮੋਤੀ ਨਗਰ ਜੀ।